Mummy, mummy.
ਕੀ ਹੋਇਆ ਮੰਨਤ, ਇੰਨੇ ਗੁੱਸੇ 'ਚ ਕਿਉਂ ਆ?
ਮੰਮੀ, ਬਸ ਹੋ ਗਈ ਹੁਣ, ਹੁਣ ਨਹੀਂ ਮੈਂ ਗੁਰਨੂਰ ਨੂੰ ਬੁਲਾਇਆ ਕਰਨਾ, ਉਹਨਾਂ ਦੋਸਤੀ ਤੋੜ ਦੇਣੀ ਮੈਂ।
ਕਿਉਂ, ਕੀ ਗੱਲ ਹੋ ਗਈ ਹੈ? ਉਹ ਤੇ ਤੇਰੀ ਬੈਸਟ ਫਰੈਂਡ ਹੈ, ਐਸੀ ਕੀ ਗੱਲ ਹੋ ਗਈ?
ਤੁਹਾਨੂੰ ਨਹੀਂ ਪਤਾ ਮੰਮੀ, ਉਹ ਬਹੁਤ ਜ਼ਿਆਦਾ ਬਦਲ ਗਈ, ਪਹਿਲਾਂ ਵਰਗੀ ਨਹੀਂ ਰਹੀ ਉਹ। ਪਹਿਲਾਂ ਅਸੀਂ ਕਿਵੇਂ ਇਕੱਠੇ ਬਹਿੰਦੇ, ਇਕੱਠੇ ਖਾਂਦੇ ਪੀਂਦੇ, ਇਕੱਠੇ ਇੰਜੋਏ ਕਰਦੇ ਸੀ, ਹੁਣ ਉੱਦਾਂ ਦੀ ਗੱਲ ਹੀ ਨਹੀਂ ਆ।
ਏਦਾਂ ਨਹੀਂ ਕਹੀਦਾ ਬੇਟਾ, ਉਹ ਤੇ ਛੋਟੇ ਹੁੰਦੇ ਤੋਂ ਤੇਰੇ ਨਾਲ ਪੜ੍ਹੀ ਹੈ, ਤੇਰੇ ਨਾਲ ਇੰਜੋਏ ਕੀਤਾ, ਖਾਂਦੀ ਪੀਂਦੀ ਹੈ, ਇੰਨੀਆਂ ਤੁਸੀਂ ਬੈਸਟ ਫਰੈਂਡ ਹੈਗੀਆਂ ਜੀ ਇੰਨੀ ਦੇਰ ਦੀਆਂ, ਏਦਾਂ ਥੋੜੀ ਰਿਸ਼ਤਾ ਟੁੱਟ ਜਾਂਦਾ ਵਾ। ਏਦਾਂ ਨਹੀਂ ਗੁੱਸਾ ਕਰੀਦਾ ਹੁੰਦਾ।
ਮੰਮੀ, ਹੋਰ ਨਹੀਂ ਕੋਈ ਗੱਲ, ਸਾਡੀ ਨਾ ਕਲਾਸ ਵਿੱਚ ਇੱਕ ਨਵੀਂ ਕੁੜੀ ਆਈ ਆ, ਉਹ ਸਾਰਿਆਂ ਨੂੰ ਮੇਰੇ ਖਿਲਾਫ ਕੰਨ ਭਰਦੀ ਪਈ, ਉਹਨੇ ਹੀ ਗੁਰਨੂਰ ਦੇ ਕੰਨ ਵੀ ਭਰੇ ਆ।
ਇਹਦਾ ਮਤਲਬ ਇਹ ਆ ਕਿ ਤੂੰ ਤੀਸਰੇ ਬੰਦੇ ਕਰਕੇ ਆਪਣਾ ਰਿਸ਼ਤਾ ਤੋੜਨ ਲੱਗੀ ਆ?
ਨਹੀਂ ਦੀਦੀ, ਹੁਣ ਮੈਂ ਸੋਚ ਲਿਆ ਵਾ, ਜੇ ਉਹਨੂੰ ਨਹੀਂ ਮੇਰੀ ਕੋਈ ਫਿਕਰ ਤੇ ਮੈਂ ਉਹਦੀ ਫਿਕਰ ਕਿਉਂ ਕਰਾਂ? ਮੈਂ ਨਹੀਂ ਉਹਨੂੰ ਬੁਲਾਉਣਾ।
ਚਲ ਮੇਰੀ ਗੱਲ ਸੁਣ, ਆ ਫੋਨ ਸੀ ਨਾ ਤੇਰਾ, ਆ ਟੁੱਟ ਗਿਆ ਹੋਇਆ ਵਾ, ਤੇ ਆਪਾਂ ਇਦਾਂ ਕਰਦੇ ਇਹਨੂੰ ਵੇਚ ਦਿੰਨੇ ਆ। ਇਹਨੂੰ ਫਾਇਦਾ ਤੇ ਹੈ ਨਹੀਂ ਹੁਣ, ਸਾਰਾ ਟੁੱਟ ਗਿਆ ਹੋਇਆ ਵਾ, ਤੇ ਇਹਨੂੰ ਵੇਚ ਕੇ ਨਾ ਨਵਾਂ ਲਿਆ ਦਿੰਨੇ ਤੈਨੂੰ ਫੋਨ, ਠੀਕ ਆ?
ਪਰ ਦੀਦੀ, ਆਹ ਤਾਂ ਰਿਪੇਅਰ ਹੋ ਸਕਦਾ ਹੈ, ਇਹਨੂੰ ਸੁੱਟਣ ਦੀ ਕੀ ਲੋੜ ਆ? ਨਾਲ ਪਤਾ, ਇਹ ਮੈਨੂੰ ਪਾਪਾ ਨੇ ਬਰਥਡੇ ਤੇ ਗਿਫਟ ਕੀਤਾ ਸੀ, ਇਹਨਾਂ ਮੇਰੇ ਕਿੰਨੇ ਇਮੋਸ਼ਨਸ ਜੁੜੇ ਹੋਏ, ਕਿੰਨੇ ਪਿਆਰ ਨਾਲ ਉਹਨਾਂ ਨੇ ਮੈਨੂੰ ਗਿਫਟ ਕੀਤਾ, ਤੇ ਜਦੋਂ ਆਪਾਂ ਰਿਪੇਅਰ ਕਰਾ ਸਕਦੇ ਹਾਂ ਤੇ ਚੀਜ਼ ਸੁੱਟਣੀ ਕਿਉਂ ਆ?
ਫਿਰ ਕੀ ਹੋਇਆ ਜੇ ਪੁਰਾਣੀਆਂ ਯਾਦਾਂ ਉਹਦੇ ਨਾਲ ਜੁੜੀਆਂ ਆ? ਕਾਫੀ ਪੁਰਾਣਾ ਹੋ ਗਿਆ ਆ ਫੋਨ, ਤੇ ਜਦ ਅਸੀਂ ਇਹਨੂੰ ਵਟਾ ਕੇ ਜਾਂ ਵੇਚ ਕੇ ਨਵਾਂ ਲਿਆ ਸਕਦੇ ਹਾਂ, ਫਿਰ ਪੁਰਾਣੀ ਚੀਜ਼ ਨੂੰ ਰਿਪੇਅਰ ਕਿਉਂ ਕਰਨਾ? ਸਿਰਫ ਇਸ ਕਰਕੇ ਕਿ ਇਹਦੇ ਨਾਲ ਫੀਲਿੰਗਸ ਜੁੜੀਆਂ ਤੇ ਕਾਫੀ ਪੁਰਾਣੀ ਆ।
ਕੀ ਮਤਲਬ? ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਮੈਂ ਸਮਝੀ ਨਹੀਂ ਤੁਹਾਡੀ ਗੱਲ।
ਕੋਈ ਨਹੀਂ, ਮੈਂ ਸਮਝਾ ਦਿੰਦੀ ਹਾਂ। ਤੂੰ ਹੁਣੇ ਆਪ ਹੀ ਕਿਹਾ ਆ ਨਾ ਕਿ ਰਿਪੇਅਰ ਕਰਕੇ ਉਹਨੂੰ ਅਸੀਂ ਦੁਬਾਰਾ ਯੂਜ਼ ਕਰ ਸਕਦੇ ਹਾਂ, ਤੇ ਤੈਨੂੰ ਇਦਾਂ ਨਹੀਂ ਲੱਗਦਾ ਕਿ ਉਹ ਤੇਰੀ ਪੁਰਾਣੀ ਦੋਸਤ ਆ, ਕਿੰਨੇ ਸਾਲ ਪੁਰਾਣੀ ਤੇਰੀ ਦੋਸਤ ਆ, ਤੇ ਉਹ ਪ੍ਰੋਬਲਮਸ ਵੀ ਸ਼ਾਇਦ ਰਿਪੇਅਰ ਕੀਤੀਆਂ ਜਾ ਸਕਦੀਆਂ ਡਿਸਕਸ ਕਰਕੇ? ਉਹੀ ਤੂੰ ਉਹਦੇ ਕੋਲ ਜਾ ਕੇ ਬੈਠ, ਇੱਕ ਵਾਰੀ ਤੂੰ ਉਹਨੂੰ ਪੁੱਛਿਆ ਕਿ ਤੈਨੂੰ ਕੀ ਹੋਇਆ? ਤੂੰ ਸਿੱਧਾ ਡਾਇਰੈਕਟ ਕਹਿਣ ਦੀ ਕਿ ਮੈਂ ਦੋਸਤੀ ਤੋੜ ਦੇਣੀ ਆ। ਜੇ ਤੇਰੀਆਂ ਇਸ ਫੋਨ ਨਾਲ ਫੀਲਿੰਗਸ ਜੁੜੀਆਂ, ਫੋਨ ਨੂੰ ਤੇ ਫਿਰ ਵੀ ਘੱਟ ਸਾਲ ਹੋਏ, ਪਰ ਇੱਕ ਵਾਰੀ ਸੋਚਿਆ ਕਿ ਜਿਹੜੀ ਦੋਸਤੀ ਦੀ ਤੂੰ ਗੱਲ ਕਰਦੀ ਪਈ ਆ, ਬਚਪਨ ਤੋਂ ਲੈ ਕੇ ਹੁਣ ਤੱਕ ਉਹਨੇ ਤੇਰਾ ਕਿੰਨਾ ਸਾਥ ਦਿੱਤਾ ਆ, ਤੂੰ ਕਿਵੇਂ ਉਹਦੀ ਦੋਸਤੀ ਨੂੰ ਛੱਡ ਸਕਦੀ ਆ? ਜੇ ਤੁਹਾਡੇ ਵਿੱਚ ਕੋਈ ਮਿਸਅੰਡਰਸਟੈਂਡਿੰਗ ਹੁੰਦੀ ਪਈ ਹੈ, ਤੂੰ ਇੱਕ ਵਾਰੀ ਉਹਦੇ ਕੋਲ ਬੈਠ, ਪੁੱਛ ਕਿ ਕੀ ਪ੍ਰੋਬਲਮ ਆ ਰਹੀ ਹੈ, ਤੇ ਉਹੀ ਤੂੰ ਉਹਨੂੰ ਮਿਲ ਕੇ ਡਿਸਕਸ ਕਰਕੇ ਤੇ ਆਪਣੀ ਸਾਰੀ ਜਿਹੜੀ ਪ੍ਰੋਬਲਮ ਉਹਨੂੰ ਸੋਲਵ ਕਰ। ਆਪਣੀ ਪ੍ਰੋਬਲਮ ਨੂੰ ਵੀ ਰਿਪੇਅਰ ਕੀਤਾ ਜਾ ਸਕਦਾ ਨਾ, ਜਿਵੇਂ ਫੋਨ ਨੂੰ ਕੀਤਾ ਜਾ ਸਕਦਾ।
ਗੱਲ ਤੇ ਤੁਸੀਂ ਸਹੀ ਕਹਿ ਰਹੇ ਹੋ, ਮੈਂ ਉਹਨੂੰ ਪੁੱਛਿਆ ਵੀ ਨਹੀਂ ਕਿ ਕੀ ਗੱਲ ਹੋਈ ਸੀ। ਮੈਂ ਨਾ ਇੱਕ ਕੰਮ ਕਰਦੀ ਹਾਂ, ਉਹਨੂੰ ਫੋਨ ਕਰਕੇ ਨਾ ਉਹਨੂੰ ਬੁਲਾ ਲੈਂਦੀ ਹਾਂ ਜਾਂ ਉਹਦੇ ਕੋਲ ਜਾਂਦੀ ਹਾਂ ਤੇ ਪੂਰੀ ਡਿਸਕਸ਼ਨ ਕਰਦੀ ਹਾਂ ਕਿ ਹੋਇਆ ਕੀ ਆ, ਤੇ ਸੌਰਟ ਆਊਟ ਕਰਕੇ ਆਉਂਦੀ ਹਾਂ ਸਾਰਾ ਕੁਝ।
ਹੈਲੋ।
ਹੈਲੋ।
ਗੁਰਨੂਰ, ਕੀ ਕਰਦੀ ਪਈ ਆ?
ਆਪਣੇ ਘਰ ਦੇ ਨੇੜੇ ਵਾਲੀ ਪਾਰਕ 'ਚ।
ਅੱਛਾ ਯਾਰ, ਮੈਂ ਨਾ ਤੈਨੂੰ ਥੋੜਾ ਮਿਲਣਾ ਸੀਗਾ।
ਹਾਂ, ਕੋਈ ਨਾ, ਆ ਜਾ ਤੂੰ, ਮੈਂ 10-15 ਮਿੰਟ ਇੱਥੇ ਹੀ ਆ।
ਚੱਲ ਠੀਕ ਆ, ਫਿਰ ਉੱਥੇ ਹੀ ਰਹੀਂ, ਮੈਂ ਨਾ ਆਨੀ ਆ 5 ਕੁ ਮਿੰਟ ਤੱਕ।
ਓਕੇ।
ਨੂਰ, ਕੀ ਹਾਲ ਈ?
ਹੈਲੋ।
ਠੀਕ ਆ?
ਠੀਕ ਆ, ਹਾਂ ਵਧੀਆ।
ਹਾਂ ਬਸ ਸਹੀ।
ਬਹਿ ਜਾ। ਹੋਰ ਕੀ ਹੋਇਆ, ਤੂੰ ਮੈਨੂੰ ਬਹੁਤ ਅਰਜੈਂਟ ਬੁਲਾਇਆ?
ਨਹੀਂ ਯਾਰ, ਵੈਸੇ ਹੀ ਉਦਾਂ ਹੀ ਬਸ।
ਵੈਸੇ ਕਿਉਂ, ਕੋਈ ਤੇ ਗੱਲ ਹੋਈ ਹੋਊਗੀ। ਕੀ ਹੋਇਆ ਦੱਸ, ਤੇਰਾ ਬੜਾ ਮੂੰਹ ਬਣਿਆ ਅੱਜ।
ਨਹੀਂ ਯਾਰ, ਉਹ ਉਦਾਂ ਹੀ ਆਪਣੀ ਅੱਜ ਕੱਲ੍ਹ ਤੈਨੂੰ ਪਤਾ ਕਿੰਨਾ ਘੱਟ ਗੱਲ ਹੁੰਦੀ ਆ, ਆਪਾਂ ਟਿਊਸ਼ਨ ਤੇ ਵੀ ਨਹੀਂ ਨਾ ਸਕੂਲ ਆਪਾਂ ਇਕੱਠੇ ਬਹਿੰਦੇ ਆ।
ਹੂੰ। ਹਾਂ, ਤੇ ਫਿਰ ਕੀ ਹੋ ਗਿਆ? ਘੱਟ ਰਹਿਣ ਨਾਲ ਕੀ ਪਿਆਰ ਥੋੜੀ ਘੱਟ ਜਾਂਦਾ?
ਨਹੀਂ ਯਾਰ, ਪਰ ਫਿਰ ਵੀ ਪਹਿਲਾਂ ਆਪਾਂ ਕਿੰਨਾ ਸ਼ੁਰੂ ਤੋਂ ਆਪਾਂ ਇਕੱਠੇ ਪੜ੍ਹੇ, ਨਰਸਰੀ ਤੋਂ 10th ਤੱਕ ਹੋ ਗਏ, ਪਰ ਫਿਰ ਵੀ ਮਤਲਬ ਇੰਨਾ ਪਹਿਲਾਂ ਆਪਣਾ ਹੁੰਦਾ ਸੀ।
ਹੂੰ।
ਮੈਨੂੰ ਲੱਗਦਾ ਵੀ ਜਦੋਂ ਦੀ ਜੈਸਮੀਨ ਆਈ ਆ ਨਾ, ਉਦੋਂ ਦਾ ਆਪਾਂ ਥੋੜਾ ਦੂਰ ਦੂਰ ਰਹਿਣ ਲੱਗ ਪਏ, ਤੂੰ ਉਹਨਾਂ ਬਹਿਨੀ ਜ਼ਿਆਦਾ।
ਯਾਰ, ਇਦਾਂ ਥੋੜੀ ਹੁੰਦਾ ਵਾ। ਕੱਲ ਦੀ ਆਈ ਕੁੜੀ ਲਈ ਮੈਂ ਤੈਨੂੰ ਥੋੜੀ ਭੁੱਲ ਸਕਦੀ ਆ। ਤੂੰ ਤੇ ਮੇਰੀ ਬੈਸਟ ਫਰੈਂਡ ਆ, ਉਹ ਵੀ ਬਚਪਨ ਤੋਂ ਤੂੰ ਮੇਰੇ ਨਾਲ ਰਹਿੰਦੀ ਆ। ਇਦਾਂ ਨਹੀਂ ਸੋਚੀਦਾ ਹੋਈਦਾ, ਠੀਕ ਆ? ਜੋ ਤੇਰਾ ਮੇਰਾ ਰਿਸ਼ਤਾ ਉਹ ਕਿਸੇ ਦਾ ਨਹੀਂ ਆ, ਠੀਕ ਆ? ਜੋ ਤੂੰ ਆ ਮੇਰੇ ਲਈ ਉਹ ਕੋਈ ਵੀ ਨਹੀਂ ਆ, ਤੇ ਐਵੇਂ ਨਹੀਂ ਸੋਚੀਦਾ ਹੋਈਦਾ, ਠੀਕ ਆ?
ਯਾਰ ਪਤਾ ਨਹੀਂ।
ਹੋਰ ਦੱਸ ਕੋਈ ਗੱਲਬਾਤ?
ਨਹੀਂ ਨਹੀਂ, ਮੇਰੇ ਤੇ ਇੱਕੋ ਇੱਕ ਤੂੰ ਹੀ ਸਹੇਲੀ ਆ, ਤੈਨੂੰ ਪਤਾ ਵਾ।
ਤੇ ਮੇਰੀ ਵੀ ਤੂੰ ਹੀ ਸਹੇਲੀ ਆ ਭੈਣ, ਮੇਰਾ ਹੋਰ ਕੋਈ ਨਹੀਂ ਆ, ਠੀਕ ਆ? ਚੱਲ ਛੱਡ ਪਰੇ ਤੂੰ ਉਹਦੀਆਂ ਗੱਲਾਂ, ਮੇਰੇ ਨਾਲ ਮਿਲ ਤੂੰ। ਐਵੇਂ ਨਹੀਂ ਸੋਚਣਾ, ਅੱਜ ਤੋਂ ਬਾਅਦ ਕੋਈ ਵੀ ਗੱਲ ਹੋਏ ਮੈਨੂੰ ਦੱਸਣਾ, ਦਿਲ 'ਚ ਨਹੀਂ ਰੱਖਣੀ, ਠੀਕ ਆ?
ਹੂੰ ਹੂੰ।
ਮਿਸਅੰਡਰਸਟੈਂਡਿੰਗ, ਇਹ ਇੱਕ ਸ਼ਬਦ ਨੇ ਪਤਾ ਹੀ ਨਹੀਂ ਕਿੰਨੇ ਰਿਸ਼ਤੇ ਖਰਾਬ ਕੀਤੇ ਨੇ। ਕਦੀ ਕੋਈ ਕਿਸੇ ਨੂੰ ਕਹਿਣਾ ਕੁਝ ਹੋਰ ਚਾਹੁੰਦਾ ਆ, ਲੇਕਿਨ ਉਹ ਸਮਝ ਕੁਝ ਹੋਰ ਜਾਂਦਾ। ਕਹਿਣਾ ਕਿਸੇ ਹੋਰ ਨੂੰ ਹੁੰਦਾ, ਸਮਝ ਕੋਈ ਹੋਰ ਜਾਂਦਾ। ਇਹੋ ਜਿਹੀ ਮਿਸਅੰਡਰਸਟੈਂਡਿੰਗ ਰੱਖਣ ਨਾਲੋਂ ਚੰਗਾ ਕਿ ਅਸੀਂ ਡਾਇਰੈਕਟ ਉਸ ਬੰਦੇ ਕੋਲ ਜਾ ਕੇ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕਰੀਏ ਤੇ ਰਿਸ਼ਤੇ ਨੂੰ ਟੁੱਟਣ ਤੋਂ ਬਚਾਈਏ। ਇਹ ਸਿਰਫ ਤਿੰਨ ਅਕਸ਼ਰ ਦੀ ਈਗੋ ਆ ਜਿਹਦੇ ਕਰਕੇ ਅਸੀਂ ਝੁਕਣਾ ਮਨਜ਼ੂਰ ਨਹੀਂ ਕਰਦੇ, ਪਰ ਇਹ ਤਿੰਨ ਅਕਸ਼ਰ ਦੀ ਈਗੋ ਹੀ ਤੁਹਾਡਾ ਰਿਸ਼ਤਾ ਬਚਾ ਸਕਦੀ ਆ। ਅਜੇ ਵੀ ਸਮਾਂ ਹੈਗਾ ਆ, ਇਹ ਆਪਣੀ ਤਿੰਨ ਅੱਖਰਾਂ ਦੀ ਈਗੋ ਛੱਡ ਕੇ ਜਿਹੜੇ ਰਿਸ਼ਤੇ ਤੁਹਾਡੇ ਖਰਾਬ ਹੋਏ ਨੇ, ਇੱਕ ਵਾਰੀ ਜਾ ਕੇ ਬੈਠ ਕੇ ਉਹਨਾਂ ਕੋਲ ਗੱਲ ਕਰੋ, ਪ੍ਰੇਮ ਦੇ ਨਾਲ ਆਪਣੇ ਮਸਲੇ ਸੁਲਝਾਓ, ਪ੍ਰੋਬਲਮਸ ਦਾ ਹੱਲ ਕੱਢੋ, ਨਾ ਕਿ ਰਿਸ਼ਤੇ ਖਤਮ ਕਰੋ। ਗੱਲ ਕਾਫੀ ਡੂੰਘੀ ਆ, ਪਰ ਜਿਹਨੂੰ ਸੋਚਿਆ ਜਾਵੇ ਤਾਂ ਸ਼ਾਇਦ ਕਿੰਨੇ ਰਿਸ਼ਤੇ ਬਚ ਜਾਣ। ਅਸੀਂ ਕਹਿੰਦੇ ਆ ਕਿ ਅੱਜ ਦੇ ਸਮੇਂ ਦੇ ਉੱਤੇ ਕਿਸੇ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ, ਪਰ ਉਹ ਭਰੋਸੇਮੰਦ ਇਨਸਾਨ ਕੀ ਪਤਾ ਅਸੀਂ ਵੀ ਬਣ ਸਕਦੇ ਆ ਤੇ ਸਾਡੇ ਨਾਲ ਕਿਸੇ ਦੀ ਤਰਾਸ਼ ਮੁੱਕ ਜਾਵੇ।